ਦੋਵੇਂ ਜੀ ਪਤਾ ਨੀ ਕਿੱਧਰ ਚਲ ਗਏ ਆ ਕਿ ਦੱਸ ਕੇ ਵੀ ਨਹੀਂ ਗਏ। ਦਿਸਣ ਨਹੀਂ ਡਏ ਪੈਲੀਆਂ ਵੱਲ। ਆਉਂਦੀ ਆ ਤੇ ਨਾ ਪੁੱਛਣੀ ਆ ਨਾ ਚੰਗੀ ਤਰ੍ਹਾਂ। ਹੱਦ ਹੋ ਗਈ ਇਹਨਾਂ ਵਾਲੀ ਵੀ ਕਿਤੇ, ਨਿਆਣਿਆਂ ਵਾਲੀ। ਵੇ ਤੁਸੀਂ ਕਿੱਥੇ ਚਲ ਗਏ ਸੀ ਕਿ ਦੱਸ ਕੇ ਵੀ ਨਹੀਂ ਗਏ?
ਉਹ ਮੰਮੀ, ਜਾਣਾ ਕਿੱਥੇ ਆ? ਉਹ ਇਦਾਂ ਹੀ ਸਲਾਹ ਕਰ ਲਈ ਅਸੀਂ ਤੇ ਗਏ ਸੀ ਜੋਬਨ ਹੋਣਾ ਕੋ।
ਜੋਬਨ ਹੋਣਾ ਗਏ ਸੀ ਤੇ ਤੁਹਾਡਾ ਫਰਜ਼ ਨਹੀਂ ਬਣਦਾ ਵੀ ਘਰ ਦੱਸ ਕੇ ਜਾਈਏ?
ਤੇ ਚੱਲ ਕੋਈ ਗੱਲ ਨਹੀਂ, ਅਸੀਂ ਆ ਹੀ ਗਏ ਆ ਮੰਮੀ ਘਰ। ਅਸੀਂ ਕਿਹੜਾ ਉੱਥੇ ਕਿਤੇ ਰਾਤ ਰਹਿ ਪਏ ਆਂ।
ਨਹੀਂ, ਐਦਾਂ ਹੀ ਹੱਥ ਲਮਕਾਏ ਤੁਰ ਪਏ। ਪਹਿਲੀ ਵਾਰ ਉਹਨੇ ਜਾਣਾ ਸੀ, ਦੱਸ ਪੁੱਛ ਕੇ ਤੁਰਦੀ ਤੇ ਕੋਈ ਦੇ ਕੇ ਤੋਰਦੇ ਇਹਨੂੰ। ਆਪਣੀਆਂ ਮਰਜ਼ੀਆਂ ਕਰਦੇ ਤੁਸੀਂ।
ਉਹ ਅਸੀਂ ਤੇ ਇਦਾਂ ਹੀ ਬੈਠੇ ਬੈਠੇ ਸਲਾਹ ਕਰ ਲਈ ਤੇ ਅਗਲੇ ਦਿਨ ਚੱਲ ਜਾਂਗੇ। ਤੇ ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਦੱਸ ਕੇ ਚੱਲ ਜਿਆ ਕਰਾਂਗੇ ਤੁਹਾਨੂੰ।
ਨਹੀਂ, ਉਹ ਤਾਂ ਜ਼ਰੂਰੀ ਤੁਸੀਂ ਸਮਝਦੇ ਹੀ ਨਹੀਂ ਨਾ। ਨਹੀਂ, ਜੇ ਇਹਨੇ ਨਹੀਂ ਪੁੱਛਿਆ ਤੇ ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਪੁੱਛਣ ਦਾ? ਮੂੰਹ ਚੁੱਕਿਆ ਤੁਸੀਂ ਤੁਰ ਪਏ ਜੇ, ਪੁੱਛ ਕੇ ਜਾਣਾ ਚਾਹੀਦਾ ਸੀ ਨਾ।
ਮੰਮੀ ਜੀ, ਇਹ ਕਹਿੰਦੇ ਸੀ ਵੀ ਚੱਲ ਕੋਈ ਨਹੀਂ, ਚੱਲ ਜਾਂਦੇ ਆ। ਮੰਮੀ ਨੂੰ ਪਤਾ ਹੀ ਆ, ਹੁਣ ਮੈਨੂੰ ਕੀ ਪਤਾ ਸੀ?
ਨਹੀਂ, ਨਵੀਂ ਸਵੀਂ ਇਹ ਤਾਂ ਪਹਿਲੀ ਵਾਰ ਜਾਣਾ ਸੀ, ਐਦਾਂ ਉਹ ਕੀ ਸੋਚਣਗੇ ਵੀ ਹੱਥ ਲਮਕਾਉਂਦੇ ਆ ਗਏ ਦੋਵੇਂ ਜੀ। ਉਹ ਮੁੰਡਾ ਫੇਰਾ ਮਾਰ ਕੇ ਗਿਆ ਸੀ ਤੇ ਉਹਦਾ ਕੱਪੜਾ ਲੀੜਾ ਤਾਂ ਬਣਦਾ ਸੀ ਨਾ।
ਉਹ ਉਹਨਾਂ ਵਿਚਾਰਿਆਂ ਕਿੰਨੀ ਵਾਰੀ ਫੋਨ ਕੀਤਾ ਸੀ ਤੇ ਮੈਂ ਚੱਲ ਹੋ ਆਉਂਦੇ ਆ।
ਤੁਸੀਂ ਨਾ ਸਾਡੀ ਬੇਇੱਜ਼ਤੀ ਕਰਾਇਓ ਰਿਸ਼ਤੇਦਾਰਾਂ ਵਿੱਚ ਵੀ। ਨਵਾਂ ਸਵਾਂ ਕੰਮ ਆ, ਤੁਹਾਡੀ ਨਹੀਂ ਗਲਤੀ ਕਿਸੇ ਨੇ ਕੱਢਣੀ। ਕਹਿਣਾ ਉਹ ਸਿਆਣੇ ਜਿਹੜੇ ਬੈਠੇ ਸੀ ਘਰ, ਉਹਨਾਂ ਨੂੰ ਕਿੰਨੀ ਕੁ ਅਕਲ ਆ ਮਿਲ ਵਰਤਣ ਦੀ।
ਓਏ ਉਹ ਨਹੀਂ ਆ ਵਿਚਾਰੇ ਇਦਾਂ ਸੋਚਦੇ।
ਸੋਚਦੇ ਨਹੀਂ ਕਿ ਤੈਨੂੰ ਜ਼ਿਆਦਾ ਪਤਾ ਆ। ਜਿਹੜੇ ਦੁਨੀਆਦਾਰੀ ਦੇ ਕੰਮ ਆ ਨਾ, ਉਹ ਵੇਖਣੇ ਪੈਂਦੇ ਆ।
ਮੰਮੀ ਜੀ, ਉਦਣ ਹੁਣ ਸ਼ਹਿਰ ਜਾਣ ਵੱਲੋਂ ਵੀ ਤੇ ਪੁੱਛਿਆ ਸੀ, ਉਦਣ ਵੀ ਤੁਸੀਂ ਮਨਾ ਕਰਤਾ ਸੀ। ਤੇ ਜੇ ਹੁਣ ਆਪਾਂ ਇੱਧਰ ਵੱਲੋਂ ਪੁੱਛ ਲੈਨੇ ਤੇ ਤਾਂ ਵੀ ਤੁਸੀਂ ਨਾ ਹੀ ਕਰਨੀ ਸੀ।
ਨਹੀਂ, ਇਹ ਤੈਨੂੰ ਪਹਿਲਾਂ ਹੀ ਪਤਾ ਸੀ ਮੈਂ ਨਾ ਕਰਨੀ ਸੀ। ਸ਼ਹਿਰ ਵੱਲ ਕੋਈ ਜ਼ਰੂਰੀ ਕੰਮ ਨਹੀਂ ਹੈਗਾ, ਸਾਰਾ ਘਰ ਸਮਾਨ ਹੈਗਾ ਸੀ ਤੇ ਕੋਈ ਲੋੜ ਨਹੀਂ ਸੀ। ਹੁਣ ਰਿਸ਼ਤੇਦਾਰਾਂ ਨੇ ਜਾਣਾ ਤਾਂ ਪੁੱਛ ਕੇ ਜਾਣਾ ਚਾਹੀਦਾ ਨਾ।
ਮੰਮੀ ਜੀ, ਮੈਂ ਤੇ ਇਹ ਭੁਲੇਖੇ ਵਿੱਚ ਸੀ ਵੀ ਇਹਨਾਂ ਤੁਹਾਨੂੰ ਪੁੱਛ ਲਿਆ ਹੋਣਾ ਆ, ਮੈਨੂੰ ਕੀ ਪਤਾ ਸੀ।
ਇਹ ਪੁੱਛੇ ਭਾਵੇਂ ਮੈਨੂੰ ਨਾ ਪੁੱਛੇ, ਪਰ ਤੇਰਾ ਫਰਜ਼ ਬਣਦਾ ਆ, ਤੂੰ ਮੈਨੂੰ ਪੁੱਛੇ ਬਿਨਾ ਨਾ ਬਾਹਰ ਪੈਰ ਨਹੀਂ ਰੱਖਣਾ।
ਚਲੋ ਕੋਈ ਨਹੀਂ ਅੰਮੀ
ਮੰਮੀ, ਉਹ ਤੇ ਕਹਿਣ ਡਈ ਪੁੱਛ ਲੈਂਦੇ ਆ, ਮੈਂ ਹੀ ਮਨਾ ਕਰਤਾ ਸੀ ਉਹਨੂੰ।
ਬੱਲੇ ਵੇ ਤੇਰੇ।
ਕੋਈ ਗੱਲ ਨਹੀਂ, ਆ ਹੀ ਜਾਣਾ ਵਾ ਅਸੀਂ।
ਤੂੰ ਵੱਡਾ ਸਿਆਣਾ, ਇਹਨੂੰ ਭੂਏ ਚੜਾਈ ਜਾ, ਹੋਰ ਖੁੱਲੀ ਛੁੱਟੀ ਦੇਈ ਜਾ ਇਹਨੂੰ। ਤੂੰ ਵੀ ਸੁਣ ਮੇਰੀ ਗੱਲ, ਡੈਡੀ ਤੇਰੇ ਗਏ ਆ ਪੈਲੀਆਂ ਵੱਲ, ਪਾਣੀ ਛੱਡਿਆ ਨਾ ਪੈਲੀਆਂ 'ਚ, ਤੇ ਜਾ ਕੇ ਨਾ ਕੱਪੜੇ ਕੁਪੜੇ ਆਣ ਕੇ ਬਦਲੀਂ, ਪਹਿਲਾਂ ਉਹਨਾਂ ਮਗਰ ਫੇਰਾ ਮਾਰ ਕੇ ਆ।
ਉਹ ਚੱਲ ਕੱਪੜੇ ਤੇ ਲਾਹ ਲੈਣ ਦੋ ਮੈਨੂੰ।
ਤੈਨੂੰ ਸੁਣਦਾ ਨਹੀਂ ਗਾ? ਮੈਂ ਕਹਿਣ ਡਈ ਆ।
ਉਹ ਚੰਗਾ।
ਕੱਪੜੇ ਆਣ ਕੇ ਬਦਲੇ ਜਾਣਗੇ।
ਜਾਨਾ ਵਾਂ।
ਪਹਿਲਾਂ ਵੇਖ ਕੇ ਆ ਜਾ ਕੇ ਪੈਲੀਆਂ ਵੱਲ।
ਤੇ ਤੂੰ ਹੀ ਸੁਣ ਲੈ ਮੇਰੀ ਗੱਲ, ਆ ਘਰ ਦਾ ਕੰਮ ਕਰ ਵੇਖ, ਬਾਹਰ ਬੰਦੇ ਲੱਗੇ, ਰੋਟੀ ਬਣਾ ਕੇ ਭੇਜਣੀ ਆ।
ਕੋਈ ਨਹੀਂ ਅੰਮੀ, ਕਰ ਲੈਣੀ ਆ। ਇੰਨੇ ਗੁੱਸੇ ਦੇ ਵਿੱਚ ਤੇ ਨਾ ਆਓ ਮੰਮੀ, ਵਾਂਢੇ ਹੀ ਚਲ ਗਏ, ਕੀ ਹੋ ਗਿਆ ਆ?
ਨਹੀਂ, ਗੁੱਸੇ 'ਚ ਮੈਂ ਕੀ ਆ ਗਈ ਆ? ਤੁਹਾਡੇ ਚੰਗੇ ਵਾਸਤੇ ਕਹਿਣ ਡਈ ਆ। ਕਿਸੇ ਤੁਹਾਨੂੰ ਨਹੀਂ ਕਹਿਣਾ, ਮੈਨੂੰ ਹੀ ਕਹਿਣਾ ਆ।
ਚਲੋ ਕੋਈ ਗੱਲ ਨਹੀਂ ਅੰਮੀ, ਅੱਗੇ ਤੋਂ ਦੱਸ ਕੇ ਜਾਵਾਂਗੇ ਜਿੱਥੇ ਜਾਣਾ ਹੋਊਗਾ, ਗਲਤੀ ਹੋ ਗਈ ਆ।
ਚੱਲ ਤੂੰ ਹੀ ਬਣਾ ਰੋਟੀ, ਵੇਖ ਲੈ ਵਾਂਡੇ ਬਥੇਰੇ। ਮੁੰਡੇ ਨੇ ਤੈਨੂੰ ਲਿਆ ਭੂਏ ਚੜਾ, ਹੁਣ ਤੈਨੂੰ ਨਾ ਮੈਂ ਹੀ ਲਾਉਂਗੀ। ਤੈਨੂੰ ਠੀਕ ਹੁਣ ਵੇਖੀ ਵੀ ਕਿੱਦਾਂ ਕਰਦੀ ਹੈ। ਜਿਹੜੀ ਤੂੰ ਦੱਸ ਕੇ ਨਹੀਂ ਨਾ ਗਈ, ਇਹਦੀ ਸਜ਼ਾ ਵੇਖ ਤੈਨੂੰ ਹੁਣ ਕੀ ਭੁਗਤਣੀ ਪੈਂਦੀ ਹੈ।
ਹੱਦ ਹੀ ਹੋਈ ਆ, ਕਾਹਦਾ ਗੁੱਸਾ ਭਲਾ ਚੜ ਗਿਆ ਮੰਮੀ ਨੂੰ ਇੰਨਾ? ਕੀ ਅਸੀਂ ਵਾਂਢੇ ਹੀ ਗਏ ਸੀ, ਇਹਦੇ ਵਿੱਚ ਮਾੜੀ ਗੱਲ ਤੇ ਕੋਈ ਵੀ ਨਹੀਂ ਆ। ਜੇ ਅਸੀਂ ਉਦੋਂ ਦੱਸਣ ਦੇ ਸੀ ਵੀ ਆਪਾਂ ਸ਼ਹਿਰ ਜਾਣਾ ਵਾ, ਤਾਂ ਵੀ ਇਹ ਸਾਡੇ ਦਿਵਾਲੇ ਹੋ ਗਏ ਸੀ। ਜੇ ਹੁਣ ਅੱਜ ਇਹ ਨਹੀਂ ਦੱਸ ਕੇ ਗਏ ਹੈਗੇ ਤੇ ਤਾਂ ਵੀ ਸਾਡੇ ਦਿਵਾਲੇ ਹੋ ਗਏ ਆ। ਇਹ ਕਿਸੇ ਪਾਸੇ ਵੀ ਨਹੀਂ ਹੁੰਦੇ ਹੈਗੇ। ਜੋ ਮੈਂ ਸੋਚਿਆ ਸੀ ਨਾ, ਉਹ ਤੋਂ ਤਾਂ ਸੱਚੀ ਉਲਟ ਹੀ ਹੋ ਗਿਆ ਵਾ। ਕਿੰਨੀਆਂ ਖਵਾਇਸ਼ਾਂ ਸੀ ਵੀ ਮੇਰੀ ਸੱਸ ਕਿੰਨੀ ਵਧੀਆ ਹੋਊਗੀ, ਕਿੰਨੀਆਂ ਮੇਰੀਆਂ ਰੀਝਾਂ ਪੂਰੀਆਂ ਕਰਿਆ ਕਰੂਗੀ, ਪਰ ਇਹ ਤੇ ਨਾ ਪਤਾ ਨਹੀਂ ਕਿੱਦਾਂ ਦਾ ਸੁਭਾਅ ਆ ਇਹਨਾਂ ਦਾ। ਜੇ ਚੰਗਾ ਕੰਮ ਕਰ ਲਓ ਤਾਂ ਵੀ ਦਿਵਾਲੇ ਹੋ ਜਾਂਦੇ ਆ। ਸਮਝ ਨਹੀਂ ਆਉਂਦੀ, ਜੇ ਮੈਂ ਇਹਨਾਂ ਨਾਲ ਗੱਲ ਕਰਾਂ ਤੇ ਇਹ ਗਾੜੀਆਂ ਇੱਕੋ ਗੱਲ ਕਹਿ ਦਿੰਦੇ ਆ ਵੀ ਜਿੱਦਾਂ ਮੰਮੀ ਕਹਿੰਦੇ ਆ ਉਦਾਂ ਤੈਨੂੰ ਕਰਨਾ ਪੈਣਾ ਵਾ। ਪਰ ਕਿੰਨਾ ਕੁ ਚਿਰ ਮੈਂ ਇਦਾਂ ਕਰੂੰਗੀ? ਸਗੋਂ ਬੰਦਾ ਨਵੇਂ ਨਵੇਂ ਨਾਲ ਤੇ ਵਧੀਆ ਰਹਿੰਦਾ ਆ ਵੀ ਨਹੁੰ ਆਈ ਆ ਘਰ ਦੇ ਵਿੱਚ, ਮੈਂ ਵਧੀਆ ਤਰੀਕੇ ਨਾਲ ਰਵਾਂ। ਕੀ ਕਰਾਂ, ਸਮਝ ਨਹੀਂ ਲੱਗਣ ਦੀ ਹੈਗੀ। ਕਿੰਨੀਆਂ ਰੀਝਾਂ ਸੀ ਮਨ 'ਚ, ਸਾਰੀਆਂ ਇਦਾਂ ਹੀ ਰਹਿ ਜਾਣੀਆਂ ਜਾਪਦਾ। ਚੱਲ ਰੁਪਿੰਦਰ, ਕਰ ਲਾ ਕੰਮ ਜਿਹੜਾ ਕਰਨ ਵਾਲਾ ਵਾ, ਹੋਰ ਨਾ ਹੋਵੇ ਫੇਰ ਆ ਜਾਣ ਮਗਰੇ ਹੀ।
ਮੰਮੀ ਨੇ ਵੀ ਨਾ ਸਾਰਾ ਮੂਡ ਹੀ ਖਰਾਬ ਕਰਤਾ। ਦੱਸ ਵੀ ਜੇ ਅਸੀਂ ਚਲੇ ਹੀ ਗਏ ਸੀ ਤੇ ਉੱਥੇ ਕਿਹੜੀ ਆਖਰ ਆ ਗਈ ਆ ਭਲਾ? ਹੁਣ ਉਹ ਵਿਚਾਰੀ ਕੀ ਸੋਚੂਗੀ? ਉਹ ਤਾਂ ਮੈਨੂੰ ਕਹਿੰਦੀ ਸੀ ਵੀ ਮੰਮੀ ਨੂੰ ਪੁੱਛ ਲਈਏ। ਮੈਂ ਸਾਰੇ ਕੰਮ ਹੁਣ ਪੁੱਛ ਪੁੱਛ ਥੋੜ੍ਹੇ ਕਰਨੇ ਆ। ਮੈਨੂੰ ਕੀ ਪਤਾ ਵੀ ਇਹਨੇ ਆਉਂਦਿਆਂ ਦਿਵਾਲੇ ਹੋ ਜਾਣਾ। ਦੱਸ ਵੀ ਕੱਪੜੇ ਵੀ ਨਹੀਂ ਲਾਹੁਣ ਦਿੱਤੇ ਤੇ ਕਹਿੰਦੀ ਬੰਬੀ ਤੇ ਚੱਲ ਜਾ। ਦੱਸ ਵੀ ਉਹਦੇ ਹੁੰਦਿਆਂ ਹੀ ਚੁੱਪ ਕੀਤੀ ਰਿਹਾ ਕਰ ਤੂੰ। ਹੁਣ ਕੀ ਪਤਾ ਉਹਨੂੰ ਕੀ ਕੀ ਕਹਿਣ ਡਈ ਹੋਣੀ।
ਜੋਤ।
ਹਾਂਜੀ ਅੰਮੀ।
ਪੁੱਤ, ਸਫਾਈ ਕਰਕੇ ਨਾ ਹੋਰ ਕੰਮ ਧੰਦਾ ਵੇਖ ਲਈਏ।
ਹਾਂਜੀ।
ਮੈਂ ਸਬਜ਼ੀ ਕੱਟ ਲੈਨੀ ਆ।
ਅੱਛਾ।
ਤੇ ਡੈਡੀ ਤੇਰੇ ਸਮਾਨ ਲੈਣ ਗਏ ਆ, ਉਹਨਾਂ ਨੇ ਵੀ ਆ ਹੀ ਜਾਣਾ ਵਾ ਛੇਤੀ।
ਠੀਕ ਹੈ।
ਇਹ ਆ ਵੀ ਪਹਿਲੀ ਵਾਰ ਆਉਣਾ ਵਾ ਪ੍ਰਾਹੁਣੇ ਨੇ।
ਹਾਂਜੀ।
ਸੇਵਾ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਨਹੀਂ ਨਹੀਂ ਮੰਮੀ ਜੀ, ਮੈਨੂੰ ਤੇ ਆਪ ਬੜਾ ਚਾਅ ਵਾ। ਦੀਦੀ ਨੇ ਆਪਣੇ ਸਹੁਰੇ ਪਿੰਡੋਂ ਇੱਥੇ ਪਹਿਲੀ ਵਾਰੀ ਆਉਣਾ ਵਾ, ਨਾਲੇ ਮਿਲ ਕੇ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਉਹਨਾਂ ਦੀ ਸੇਵਾ ਪਾਣੀ ਕਰਾਂਗੇ।
ਸਹੀ ਗੱਲ ਵਾ। ਉਦੋਂ ਦਾ ਮੈਨੂੰ ਬੜਾ ਹੀ ਫਿਕਰ ਲੱਗਾ ਸੀਗਾ ਵੀ ਪਤਾ ਨਹੀਂ ਗਾੜੀ ਪਰਿਵਾਰ ਕਿੱਦਾਂ ਦਾ ਵਾ।
ਹਾਂਜੀ।
ਹੁਣ ਜਿੰਨਾ ਚਿਰ ਆਣ ਕੇ ਦੱਸਦੀ ਨਹੀਂ ਨਾ ਸਾਰੀ ਗੱਲ, ਓਨਾ ਚਿਰ ਟੈਨਸ਼ਨ ਹੀ ਰਹਿਣੀ ਆ।
ਚਲੋ ਕੋਈ ਨਹੀਂ ਅੰਮੀ ਜੀ, ਚੰਗਾ ਹੀ ਹੋਣਾ ਵਾ, ਤੁਸੀਂ ਕਿਹੜਾ ਮਾੜਾ ਕਰਨਾ ਸੀ।
ਚੱਲ ਮੈਂ ਤੇ ਇਹ ਆਨੀ ਆ, ਜਿੱਦਾਂ ਉਹਨੂੰ ਪਰਿਵਾਰ ਵਧੀਆ ਮਿਲ ਗਿਆ ਨਾ, ਤੈਨੂੰ ਵੀ ਇਦਾਂ ਹੀ ਵਧੀਆ ਪਰਿਵਾਰ ਮਿਲ ਜੇ, ਫੇਰ ਸਾਡੀ ਜਾਨ ਸੌਖੀ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਤੇ ਬਹੁਤੀ ਕਾਹਲੀ ਕਰਨ ਲੱਗ ਜਾਂਦੇ ਜੀ। ਅਜੇ ਦੀਦੀ ਨੂੰ ਵਿਆਹਿਆ ਵਾ ਨਾ, ਮੈਂ 4-5 ਸਾਲ ਹਟ ਕੇ ਕਰਾਉਣਾ ਵਾ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਈ ਜੋਤ, ਤੂੰ 4-5 ਸਾਲ ਦੀ ਗੱਲ ਕਰਨ ਡਈ ਆ। ਮੈਨੂੰ ਮੁੰਡਾ ਚੰਗਾ ਲੱਭ ਜੇ, ਮੈਂ ਤਾਂ ਦਿਨ ਨਹੀਂ ਪੈਣ ਦੇਣੇ, ਤੇਰਾ ਵੀ ਵਿਆਹ ਕਰ ਹੀ ਦੇਣਾ ਵਾ।
ਚਲੋ ਕੋਈ ਨਹੀਂ ਮੰਮੀ, ਪਹਿਲਾਂ ਦੀਦੀ ਹੁਣਾਂ ਦੇ ਆਉਣ ਦੀ ਤਿਆਰੀ ਤੇ ਕਰੀਏ, ਤੁਸੀਂ ਤੇ ਮੇਰੇ ਮਗਰ ਹੀ ਪੈ ਗਏ ਜੇ।
ਮੈਨੂੰ ਤਾਂ ਬੜੀ ਖੁਸ਼ੀ ਹੋਣ ਡਈ ਆ। ਫੋਨ ਤੇ ਇਹੋ ਜਿਹੀ ਪੁੱਤ ਗੱਲ ਨਹੀਂ ਹੁੰਦੀ, ਆਊਗੀ ਨਾ ਸਾਰਾ ਗੱਲਬਾਤ ਦੱਸੂ ਮੈਨੂੰ ਵੀ ਮੰਮੀ ਉੱਥੇ ਪਰਿਵਾਰ ਇਦਾਂ ਦਾ, ਘਰ ਬਾਰ ਚੰਗਾ, ਫੇਰ ਤਸੱਲੀ ਹੋਣੀ ਆ ਮੇਰੀ।
ਕੋਈ ਨਹੀਂ ਮੰਮੀ ਜੀ, ਵਧੀਆ ਹੀ ਹੋਣਾ ਵਾ। ਚਲੋ ਆਪਾਂ ਤਿਆਰੀ ਕਰ ਲਈਏ, ਐਵੇਂ ਗੱਲਾਂ 'ਚ ਟਾਈਮ ਨਾ ਲੰਘਾਈਏ।
ਚੱਲ ਝਾੜੂ ਲਾ ਕੇ ਨਾ ਆ ਜਾ, ਫਿਰ ਮੈਂ ਤੜਕਾ ਲਾ ਲਾਂ।
ਆ ਗਈ ਮੈਂ, ਹਾਂਜੀ।
ਮੰਮੀ ਕਿੱਥੇ ਆ?
ਚੱਲ ਇਹਨਾਂ ਨੂੰ ਪੁੱਛਦੀ ਆ, ਸਮਾਨ ਸਾਰਾ ਹੀ ਆ ਗਿਆ ਵਾ ਨਾ? ਮੇਰੀ ਗੱਲ ਸੁਣੋ, ਸਾਰਾ ਸਮਾਨ ਲੈ ਆਂਦਾ ਵਾ ਨਾ?
ਆ ਲੈਣ ਤਾਂ ਸਾਰਾ ਹੀ।
ਚੱਲ ਸਬਜ਼ੀ ਵੀ ਮੈਂ ਬਣਾ ਲਈ ਆ। ਹੁਣ ਤੇ ਮੈਨੂੰ ਇੰਨੀ ਖੁਸ਼ੀ ਹੋਣ ਡਈ ਆ ਨਾ, ਕਿਹੜੇ ਵੇਲੇ ਦੋਵੇਂ ਜੀ ਆਉਣ ਤੇ ਬਹਿ ਕੇ ਗੱਲਾਂ ਬਾਤਾਂ ਕਰੀਏ।
ਉਹ ਚੱਲ ਆਉਣੇ ਵਾਲੇ ਹੋਣੇ ਆ। ਤੇ ਮੇਰੀ ਗੱਲ ਸੁਣ, ਪ੍ਰਾਹੁਣੇ ਨੂੰ ਦੇਣਾ ਦੁਣਾ ਕੀ ਆ?
ਦੇਣਾ ਕੀ ਆ, ਕੱਪੜੇ ਤਾਂ ਆਪਾਂ ਲਿਆਂਦੇ ਆ, ਉਹਨਾਂ ਨੇ ਪਹਿਲੀ ਵਾਰ ਆਉਣਾ ਵਾ। ਬਾਕੀ ਆ ਵੀ 5-500 ਰੁਪਈਆ ਦੋਵਾਂ ਨੂੰ ਦੇਣਾ ਪੈਣਾ ਵਾ। ਹੈਗਾ ਨਾ ਤੁਹਾਡੇ ਕੋਲ?
ਹੈਗਾ ਮੇਰੇ ਕੋਲ।
ਆਹ 500 ਦੇ ਦਿਓ ਕੁੜੀ ਨੂੰ, 500 ਪ੍ਰਾਹੁਣੇ ਨੂੰ ਦੇ ਦਿਓ। ਪਹਿਲੀ ਵਾਰ ਆਉਣਾ ਵਾ ਉਹਨਾਂ ਨੇ। ਮੁੜ ਕੇ ਦੀ ਕੋਈ ਗੱਲ ਨਹੀਂ ਹੁੰਦੀ, ਜੇ ਹੋਏ ਤੇ ਦੇ ਤੇ, ਨਾ ਹੋਏ ਤੇ ਨਾ ਸਹੀ।
ਚੱਲ ਕੋਈ ਨਹੀਂ
ਐਦਾਂ ਨਾ ਸੱਸ ਨੇ ਵੀ ਪੁੱਛਣਾ ਵਾ ਵੀ ਪਹਿਲੀ ਵਾਰਾਂ ਗਈ ਹਾਂ, ਕੀ ਦਿੱਤਾ ਤੇਰੇ ਪੇਕਿਆਂ ਨੇ? ਚੰਗੇ ਨਹੀਂ ਲੱਗੀਦਾ।
ਆਹ ਪੁੱਛਣਾ ਤੇ ਇਹ ਤਾਂ ਗੱਲ ਤੇਰੀ ਠੀਕ ਆ।
ਸਮੇਂ ਦੇ ਹਿਸਾਬ ਨਾਲ ਸਾਰੇ ਕੰਮ ਕਰਨੇ ਪੈਂਦੇ ਆ, ਭਾਵੇਂ ਕੋਲ ਹੋਵੇ ਤੇ ਭਾਵੇਂ ਨਾ ਹੋਵੇ।
ਰਮਨ, ਪ੍ਰਾਹੁਣੇ ਦੇ ਤੇ ਕੁੜੀ ਦੇ ਕੱਪੜੇ ਚੰਗੇ ਲਿਆਉਣੇ ਸੀ, ਕਿਉਂਕਿ ਉਹਦੀ ਮਾਂ ਨੇ ਜਾਂਦਿਆਂ ਵੇਖਣੇ ਆ, ਤੇ ਜੇ ਚੰਗੇ ਹੋਣਗੇ ਤੇ ਫੇਰ ਤੇ ਠੀਕ ਆ, ਨਹੀਂ ਤਾਂ ਤੈਨੂੰ ਪਤਾ ਸੱਸਾਂ ਸੌ ਸੌ ਗੱਲਾਂ ਕਰਦੀਆਂ।
ਤੇ ਕੋਈ ਗੱਲ ਨਹੀਂ। ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਮੈਂ ਮਾੜੇ ਲਿਆਉਣੇ ਸੀ ਕੱਪੜੇ? ਮੈਨੂੰ ਪਤਾ ਵਾ ਮੇਰਾ ਧੀ ਜਵਾਈ ਨੇ ਆਉਣਾ ਵਾ, ਪਹਿਲੀ ਵਾਰ ਆਉਣਾ ਉਹ ਵੀ। ਮੈਂ ਬੜੇ ਵਧੀਆ ਕੱਪੜੇ ਲਿਆਂਦੇ ਆ, 3000 ਦਾ ਸੰਦੀਪ ਦਾ ਸੂਟ ਵਾ ਤੇ 3 ਦਾ ਹੀ ਪ੍ਰਾਹੁਣੇ ਦਾ ਆਇਆ ਵਾ, ਪੱਗ ਕੱਢ ਕੇ।
ਉਹ ਮੈਂ ਤਾਂ ਤੈਨੂੰ ਚੱਲ ਵਧੀਆ ਕੀਤਾ ਜੀ। ਉਹ ਮੈਂ ਕਿਹਾ
ਤੇ ਨਾਲ 5-500 ਰੁਪਈਆ ਦੇ ਦੇਣਾ ਵਾ।
ਇਹੋ ਕੁਛ ਹੁੰਦਾ, ਹੋਰ ਕੀ ਹੁੰਦਾ?
ਇਹੋ ਕੁਛ ਹੀ ਹੁੰਦਾ ਵਾ। ਕੋਈ ਗੱਲ ਨਹੀਂ, ਧੀਆਂ ਪੁੱਤਾਂ ਵਾਸਤੇ ਬੜਾ ਕੁਝ ਕਰਨਾ ਪੈਂਦਾ ਵਾ।
ਤੇ ਮੇਰੀ ਗੱਲ ਸੁਣ, ਸੱਦਣਾ ਵਾ ਇਹਨਾਂ ਨੂੰ ਰਜਿੰਦਰ ਹੋਣਾ ਨੂੰ ਕਿ ਰਹਿਣ ਦੀਏ?
ਮੈਂ ਤਾਂ ਕਹਿੰਦੀ ਰਹਿਣ ਹੀ ਦਈਏ।
ਯਾਰ
ਮੁੜ ਕੇ ਤੁਹਾਡੀ ਭਰਜਾਈ ਦਾ ਤੁਹਾਨੂੰ ਪਤਾ ਤੇ ਹੈਗਾ ਵਾ, ਜੇ ਉਹਨੇ ਆਣ ਕੇ ਪ੍ਰਾਹੁਣੇ ਦੇ ਸਾਹਮਣੇ ਕੋਈ ਉਹੋ ਜਿਹੀ ਗੱਲ ਕਰਤੀ, ਫਿਰ ਨੱਕ ਕਿੱਥੇ ਦਵਾਂਗੇ? ਜ਼ਬਾਨ ਤੇ ਏਡੀ ਲੰਮੀ ਆ ਉਹਦੀ।
ਉਹ ਪਤਾ ਗੱਲ ਕੀ ਆ, ਮੈਂ ਕਿਹਾ ਅਗਲੇ ਨੇ ਕਹਿਣਾ ਵਾ ਵੀ ਜਿੱਦਣ ਵੇਖਾ ਵਿਖਾਈ ਕਰਨੀ ਸੀ, ਪੁੱਛਗਿੱਛ ਕਰਨੀ ਸੀ, ਉਦਣ ਮੈਨੂੰ ਨਾਲ ਲਈ ਫਿਰਦੇ ਸੀ ਤੇ ਅੱਜ ਮੈਨੂੰ ਪਿੱਛੇ ਕਰਤਾ।
ਤੁਸੀਂ ਨਾ ਭਰਾ ਆਪਣੇ ਨੂੰ ਕਹਿ ਦਿਓ ਸਾਰੇ ਪਰਿਵਾਰ ਨੂੰ ਨਾ ਕਹੀਏ, ਮੈਨੂੰ ਪਤਾ ਵਾ ਨਾ, ਅਸੀਂ ਜਿਹੜੀ ਕਿ ਗਾਂਹ ਪਛਾਂ ਹੋਈਆਂ ਨਾ, ਉਹਨੇ ਉਸੇ ਵੇਲੇ ਕੋਈ ਨਾ ਕੋਈ ਗੱਲ ਪ੍ਰਾਹੁਣੇ ਨਾਲ ਕਰ ਦੇਣੀ ਆ। ਨਵੀਂ ਨਵੀਂ ਰਿਸ਼ਤੇਦਾਰੀ ਆ, ਹੰਡਿਆ ਵਰਤਿਆ ਹੋਵੇ ਨਾ ਬੰਦਾ, ਫੇਰ ਤਾਂ ਕੋਈ ਗੱਲ ਨਹੀਂ ਗੀ ਹੁੰਦੀ। ਫੇਰ ਅਗਲੇ ਨੇ ਵੀ ਭੇਤ ਪਾਇਆ ਹੁੰਦਾ ਵਾ ਵੀ ਇਹਨਾਂ ਦੇ ਘਰ ਦੇ ਵਿੱਚ ਇਦਾਂ ਦਾ ਮਾਹੌਲ ਵਾ ਤੇ ਸ਼ਰੀਕਾ ਇਦਾਂ ਹੀ ਕਰਦਾ ਹੁੰਦਾ ਵਾ।
ਜਾਂ ਮੈਂ ਨਾ ਰਜਿੰਦਰ ਨੂੰ ਕਹਿ ਦਾਂ ਵੀ ਲਵਲੀ ਨੂੰ ਤੇ ਇਹਨੂੰ ਰੁਪਿੰਦਰ ਨੂੰ ਲੈ ਆਈ ਨਾਲ।
ਨਹੀਂ ਨਹੀਂ, ਲਵਲੀ ਤੇ ਰੁਪਿੰਦਰ ਬਾਰੇ ਨਾ ਤੁਸੀਂ ਗੱਲ ਕਰੋ। ਤੁਸੀਂ ਨਾ ਭਾਜੀ ਨੂੰ ਕਿਹੋ ਵੀ ਤੁਸੀਂ ਆ ਜਿਓ। ਉਹ ਫਿਰ ਵੀ ਸਿਆਣੇ ਆ, ਗੱਲ ਕਰਨ ਲੱਗੇ ਨਾ 100 ਵਾਰਾਂ ਸੋਚਦੇ ਆ।
ਚੱਲ ਇਦਾਂ ਕਰਦਾ ਵਾਂ, ਘਰ ਤੇ ਮੈਂ ਜਾਣਾ ਨਹੀਂ, ਬਾਹਰ ਮਿਲਦਾ ਤੇ ਫਿਰ ਉਹਨਾਂ ਨੂੰ ਕਹਿ ਦੇਣਾ ਵੀ ਅੱਜ ਆਉਣਾ ਵਾ ਉਹਨਾਂ ਨੇ, ਸੰਦੀਪ ਹੁਣਾਂ ਨੇ, ਤੇ ਭਾਜੀ ਆਇਓ ਜ਼ਰੂਰ।
ਜੇ ਚੰਗੀ ਹੁੰਦੀ ਸਾਨੂੰ ਨਾਲ ਲੈ ਕੇ ਤੁਰਦੀ, ਅੱਜ ਅਸੀਂ ਵੀ ਸਾਰੇ ਪਰਿਵਾਰ ਨੂੰ ਸੱਦਦੇ, ਜਵਾਈ ਭਾਈ ਨੂੰ ਵੀ ਪਤਾ ਲੱਗਦਾ ਵੀ ਚਾਚਿਆਂ ਤਾਇਆਂ ਨਾਲ ਨਾ ਬੜਾ ਆਉਣ ਜਾਣ ਵਾ।
ਆਹੋ, ਇਹ ਤਾਂ ਗੱਲ ਸਹੀ ਹੈ।
ਅੱਜ ਨਾ ਪਤਾ ਲੱਗੂਗਾ, ਹੋਰ 6 ਮਹੀਨਿਆਂ ਨੂੰ ਪਤਾ ਲੱਗਣਾ ਹੀ ਆ ਵੀ ਇਹਨਾਂ ਦੇ ਘਰ ਦੇ ਵਿੱਚ ਕੀ ਬਣ ਡਿਆ ਵਾ।
ਉਹ ਬਣਨਾ ਕੀ ਆ ਰਮਨ, ਇਹਨੇ ਤੇ ਬਿਲਕੁਲ ਸਾਨੂੰ ਪਛਾਣ ਕਰਕੇ ਸੁੱਟਤਾ। ਤੇ ਜੇ ਸਾਨੂੰ ਉਦੋਂ ਨਾਲ ਰੱਖਦੀ ਜਦੋਂ ਵਿਆਹ ਕੀਤਾ, ਸਾਨੂੰ ਵੀ ਪਤਾ ਹੁੰਦਾ ਵੀ ਅੱਜ ਅਸੀਂ ਉਹਨਾਂ ਨੂੰ ਬੁਲਾਉਣਾ ਨਾਲ।
ਉਹਦੇ ਨਾ ਮਨ ਵਿੱਚ ਇੱਕੋ ਹੀ ਗੱਲ ਸੀ ਵੀ ਇਹਦਾ ਮੁੰਡਾ ਹੈ ਨੀਗਾ, ਇਹਦੀਆਂ ਕੁੜੀਆਂ ਹੀ ਆ। ਕੋਈ ਗੱਲ ਨਹੀਂ, ਜੇ ਮੇਰੀਆਂ ਕੁੜੀਆਂ ਨਾ ਮੁੰਡਿਆਂ ਨਾਲੋਂ ਵੱਧ ਵਾ, ਕੀ ਪਤਾ ਮੈਨੂੰ ਜਵਾਈ ਨਹੀਂ ਮੁੰਡੇ ਦੇ ਰੂਪ ਦੇ ਵਿੱਚ ਮਿਲ ਜਾਣਾ।
ਉਹ ਇਹ ਤੇ ਰਮਨ ਕੁਦਰਤ ਦੇ ਰੰਗ ਵਾ, ਕੀ ਪਤਾ ਕਿਹੜੇ ਰੰਗਾਂ 'ਚ ਖੁਸ਼ ਹੋ। ਉਹ ਇਹ ਤੇ ਰਮਨ ਰੱਬ ਦੇ ਰੰਗ ਵਾ, ਸਾਡਾ ਦਿਲ ਕਰਦਾ ਸੀ ਵੀ ਸਾਡੇ ਨਾਂ ਪੁੱਤ ਹੁੰਦਾ।
ਚਲੋ ਕੋਈ ਗੱਲ ਨਹੀਂ, ਅੱਜ ਨਾ ਖੁਸ਼ੀ ਖੁਸ਼ੀ ਉਹਨਾਂ ਨੇ ਆਉਣਾ ਵਾ। ਜੇ ਅਸੀਂ ਇਹੋ ਗੱਲਾਂ ਲੈ ਕੇ ਬੈਠੇ ਰਹੇ ਨਾ, ਐਵੇਂ ਆਪਣਾ ਮੂਡ ਖਰਾਬ ਕਰਾਂਗੇ। ਜਾਓ, ਜੇ ਤੇ ਤੁਸੀਂ ਬੰਬੀ ਵੱਲ ਫੇਰਾ ਮਾਰਨਾ ਵਾ ਤੇ ਮਾਰ ਆਓ, ਤੇ ਜੇ ਟੱਕਰੂਗਾ ਆਹ ਤੇ ਉਹਨੂੰ ਵੀ ਕਹਿ ਦਿਓ।
ਚੱਲ ਮੈਂ ਵੇਖਦਾ ਉੱਥੇ ਰਜਿੰਦਰ ਮਿਲਦਾ ਫਿਰ ਉਹਨੂੰ ਮੈਂ ਕਹਿ ਦੇਣਾ। ਚੱਲ ਠੀਕ।
ਗੱਲ ਸੱਦਣ ਦੀ ਨੀ ਗੀ, ਸੱਦ ਤੇ ਲੈਂਦੇ, ਚਾਹ ਪਾਣੀ ਪੀਣਾ ਉਹਨਾਂ, ਰੋਟੀ ਪਾਣੀ ਖਾਣਾ, ਹੋਰ ਇੱਥੋਂ ਕੀ ਲੈ ਜਾਣਾ ਚੁੱਕ ਕੇ। ਪਰ ਇਹ ਆ ਵੀ ਜਿੰਨਾ ਕੁ ਸਾਨੂੰ ਗਾੜੀ ਕੀਤਾ ਨਾ, ਓਨਾ ਕੁ ਅਗਲੇ ਬੰਦੇ ਨੂੰ ਕਰਨਾ ਚਾਹੀਦਾ ਵਾ। ਜਿੱਦਾਂ ਦੀ ਸਾਡੀ ਇੱਜ਼ਤ ਵਾ ਨਾ, ਉਦਾਂ ਦੀ ਇਹਦੀ ਆ, ਇਹਦੀ ਜ਼ਿਆਦੀ ਨੀ ਗੀ ਹੈਗੀ। ਚੱਲ ਕੋਈ ਨਹੀਂ, ਭਰਾ ਇਹਨਾਂ ਦਾ ਤਾਂ ਵਿਚਾਰਾ ਬੜਾ ਕਰਦਾ ਵਾ, ਵਿਆਹ ਤੇ ਵੀ ਉਹਨੇ ਸਾਡੀ ਮਦਦ ਕੀਤੀ ਆ, ਉਹਨੂੰ ਕਹਿ ਲੈਂਦੇ ਆ। ਮੈਨੂੰ ਸਾਰਾ ਹੀ ਪਤਾ ਵਾ ਵੀ ਇਹਨੇ ਸਾਡੇ ਨਾਲ ਕੀ ਕਰਨਾ ਵਾ। ਸ਼ਰੀਕਾ ਸ਼ਰੀਕਾ ਹੀ ਹੁੰਦਾ ਵਾ, ਇਹਨੇ ਪ੍ਰਾਹੁਣੇ ਨੂੰ ਭੜਕਾਉਣਾ ਵਾ, ਏਦਾਂ ਨਹੀਂ ਤੇ ਏਦਾਂ ਕਰੀ, ਏਦਾਂ ਨਹੀਂ ਤੇ ਏਦਾਂ ਕਰੀ। ਮੈਂ ਸਗਾਤ ਨੂੰ ਵਿਹੜੇ ਨਹੀਂ ਵੜਦੀ, ਦਫਾ ਹੋਵੇ ਜਾ ਕੇ।
ਕੀ ਕਰਨ ਦੇ ਇੱਥੇ?
ਰੁਪਿੰਦਰ ਤੂੰ? ਮੈਂ ਕੀ ਕਰਨਾ, ਮੈਂ ਤਾਂ ਮੋਟਰ ਵੇਖਣ ਆਇਆ ਸੀ। ਸਵੇਰੇ ਤੇ ਚੱਲਣ ਡਈ ਸੀ ਤੇ ਹੁਣ ਬੱਤੀ ਚਲ ਗਈ ਆ।
ਠੀਕ ਆ। ਅੱਛਾ ਅੱਛਾ।
ਤੇ ਤੂੰ ਇੱਥੇ ਕਾਹਲੀ ਆ ਗਈ ਆ?
ਮੈਂ ਇੱਥੇ ਕੀ ਆਉਣਾ ਵਾ?
ਹਾਂ।
ਜਿੰਨਾ ਸਗੋਂ ਤੁਸੀਂ ਮੇਰਾ ਮੂਡ ਠੀਕ ਕੀਤਾ ਸੀ ਨਾ, ਉਹ ਤੋਂ ਵੱਧ ਤੇ ਮੇਰਾ ਮੰਮੀ ਨੇ ਖਰਾਬ ਕਰ ਦਿੱਤਾ ਆ।
ਕੀ ਆਂਦੀ ਮੰਮੀ ਹੁਣ ਤੈਨੂੰ?
ਕਹਿਣਾ ਕੀ ਆ, ਮੰਮੀ ਇੰਨਾ ਬੋਲੇ ਆ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ। ਮੈਨੂੰ ਕੀ ਪਤਾ ਸੀ, ਅਸੀਂ ਨਾ ਹੀ ਜਾਂਦੇ।
ਉਹ ਚੱਲ ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਇਦਾਂ ਦਾ ਵਾ। ਤੈਨੂੰ ਅੱਗੇ ਵੀ ਕਿੰਨੀ ਵਾਰੀ ਕਿਹਾ ਮੈਂ।
ਗੱਲ ਸੁਭਾਅ ਦੀ ਨਹੀਂ ਹੈਗੀ, ਮੈਂ ਉਹਨਾਂ ਦੀ ਕਿੰਨੀ ਇੱਜ਼ਤ ਕਰਦੀ ਆ, ਜੀ ਜੀ ਕਰਦੀ ਫਿਰਦੀ ਆ ਮਗਰ ਮਗਰ, ਤੇ ਪਤਾ ਨਹੀਂ ਉਹ ਕਿਉਂ ਮੇਰੇ ਨਾਲ ਇਦਾਂ ਕਰਦੇ ਆ। ਮੇਰੇ ਵਿੱਚ ਕਿਹੜੀ ਕਮੀ ਆ ਜਿਹੜੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਹੈਗੀ?
ਉਹ ਚੱਲ ਕੋਈ ਗੱਲ ਨਹੀਂ ਰੁਪਿੰਦਰ, ਆਪੇ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਣਾ ਵਾ।
ਕੀ ਹੌਲੀ ਹੌਲੀ ਠੀਕ ਹੋ ਜਾਣਾ ਆ? ਆਪਾਂ ਜਦੋਂ ਕਿਤੇ ਕਿਤੇ ਜਾਣ ਦਾ ਨਾਂ ਲੈਂਦੇ ਆ ਨਾ, ਮੰਮੀ ਇਦਾਂ ਹੀ ਕਰਦੇ ਆ। ਜੇ ਸ਼ਹਿਰ ਜਾਣਾ ਸੀ ਤਾਂ ਵੀ ਇਹਨਾਂ ਨੇ ਇਹੋ ਕੁਝ ਕੀਤਾ, ਤੇ ਜੇ ਹੁਣ ਵਾਂਢੇ ਚਲ ਗਏ ਤੇ ਤਾਂ ਵੀ ਇਹੀ ਕੁਛ। ਹੁਣ ਜਾਣਾ ਉਹਨਾਂ ਤੇ ਪੈਂਦਾ ਹੀ ਆ। ਹੁਣ ਭੈਣ ਭਰਾਵਾਂ ਦੇ ਜਾਵਾਂਗੇ ਤੇ ਫੇਰ ਹੀ ਕੋਈ ਸਾਡੇ ਆਊਗਾ। ਮੁੜ ਕੇ ਇਸੇ ਮੂੰਹ ਨਾਲ ਨਾ ਮੰਮੀ ਨੇ ਇਹੀ ਗੱਲ ਕਹਿਣੀ ਆ ਕਿ ਲੈ ਇਹਦਾ ਕਿਹੜਾ ਕੋਈ ਪਿੱਛੋਂ ਆਉਂਦਾ ਆ, ਜੇ ਹੁਣ ਕਿਤੇ ਜਾਵਾਂਗੇ ਤੇ ਫੇਰ ਹੀ ਕੋਈ ਆਊਗਾ ਸਾਡੇ ਕੋਲ।
ਉਹ ਰੁਪਿੰਦਰ, ਇੱਥੇ ਬਹਿ, ਮੈਂ ਇੱਕ ਗੱਲ ਹੋਰ ਤੇਰੇ ਨਾਲ ਕਰਨੀ ਹੈ। ਛੱਡ ਮੰਮੀ ਦੀਆਂ ਗੱਲਾਂ।
ਗੱਲ ਕੀ ਕਰਨੀ ਆ ਸੱਚੀ, ਮੇਰਾ ਤੇ ਮਨ ਹੀ ਖਰਾਬ ਜਿਹਾ ਹੋ ਗਿਆ ਆ ਵੀ ਕੀ ਆਪਾਂ ਗਏ ਤੇ ਕੀ ਨਹੀਂ।
ਅਸੀਂ ਜੋਬਨ ਹੁਣਾਂ ਕੋਲ ਗਏ ਸੀ ਨਾ, ਮੈਨੂੰ ਉਹਨਾਂ ਦਾ ਸਿਸਟਮ ਬੜਾ ਵਧੀਆ ਲੱਗਾ ਯਾਰ।
ਹਾਂਜੀ।
ਜਿੱਦਾਂ ਬੀਜੀ ਨੇ ਉਹਨਾਂ ਨੂੰ ਪਾਲਿਆ ਵਾ ਮਾਂ ਪਿਓ ਤੋਂ ਬਿਨਾਂ, ਤੇ ਇਹ ਆ ਵੀ ਸੰਸਕਾਰ ਉਹਨੂੰ ਸਾਰੇ ਦਿੱਤੇ ਉਹਨਾਂ ਨੇ।
ਹਾਂਜੀ। ਚਲੋ ਕਰਨਾ ਹੀ, ਬੀਜੀ ਵਿਚਾਰੀ ਨੇ ਸਾਰਾ ਕੁਝ ਕਰਨਾ ਸੀ। ਹੁਣ ਮਾਂ ਪਿਓ ਦੇ ਵਿਚਾਰੇ ਦੇ ਨਿੱਕੇ ਹੁੰਦਿਆਂ ਇਦਾਂ ਹੋ ਗਏ। ਤੇ ਉਹਦੇ ਸਿਰ ਹੁਣ ਵਿਚਾਰੀ ਦੇ ਜ਼ਿੰਮੇਵਾਰੀ ਪਈ ਸੀ, ਉਹਨੇ ਤਾਂ ਹੁਣ ਨਿਭਾਉਣੀ ਆ।
ਆਹੋ, ਮੈਂ ਪੁੱਛਿਆ ਸੀ ਉਦਾਂ ਉਹਨਾਂ ਨੂੰ। ਬਾਕੀ ਇਹ ਆ ਵੀ ਮੁੰਡਾ ਚੰਗਾ ਵਾ, ਵਿਚਾਰਾ ਹੱਸਦਾ ਰਹਿੰਦਾ ਵੇਖ ਲਾ।
ਨਹੀਂ ਨਹੀਂ, ਇਹਦੋਂ ਗੱਲੋਂ ਤਾਂ ਉਹਦੀ ਸਿਫਤ ਵਾ ਕਿ ਨਾ ਉਹਨੇ ਵਾਧੂ ਕਿਤੇ ਬਾਹਰ ਫਿਰਨ ਜਾਣਾ ਮੁੰਡਿਆਂ ਨਾਲ, ਟਾਈਮ ਨਾਲ ਆਪਣੇ ਘਰ ਆਉਣਾ ਵਾ, ਆਪਣੀ ਘਰ ਦੀ ਜ਼ਿੰਮੇਵਾਰੀ ਸਮਝਦਾ ਆ ਵੀ ਨਹੀਂ ਮੇਰਾ ਘਰ ਆ।
ਹੂੰ ਹੂੰ ਆਹੋ। ਹੂੰ ਹੂੰ ਨਹੀਂ ਤੇ ਜਿੱਦਾਂ ਸੌਖਾ ਘਰ ਵਾ, ਨਹੀਂ ਤੇ ਕਈ ਐਵੇਂ ਮੱਥੇ ਵੱਟ ਪਾਈ ਜਾਂਦੇ ਆ।
ਹਾਂਜੀ। ਨਹੀਂ ਨਹੀਂ, ਇਦਾਂ ਦੀ ਬੋਮ ਜੱਜ ਮਾਸਾ ਨਹੀਂ ਹੈਗੀ ਉਹਦੇ ਵਿੱਚ, ਮੁੰਡਾ ਬੜਾ ਵਧੀਆ ਆ।
ਆਹੋ।
ਹੁਣ ਤੁਹਾਡੇ ਸਾਹਮਣੇ ਹੀ ਆ ਕਿੰਨਾ ਕਾਰੋਬਾਰ ਉਹਨੇ ਚਾਲੂ ਕੀਤਾ ਆਪਣਾ।
ਆਹੋ, ਨਹੀਂ ਕਾਰੋਬਾਰ ਵਧੀਆ ਛੇੜਿਆ ਉਹਨੇ।
ਨਹੀਂ ਤੇ ਇਹ ਉਮਰ ਦੇ ਵਿੱਚ ਜਿੱਦਾਂ ਮਾਂ ਪਿਓ ਤੋਂ ਬਗੈਰ ਨਿਆਣੇ ਨੂੰ ਸਮਝ ਹੀ ਨਹੀਂ ਹੁੰਦੀ ਵੀ ਆਪਾਂ ਕੀ ਕਰਨਾ ਤੇ ਕੀ ਨਹੀਂ।
ਆਹੋ। ਨਹੀਂ, ਉਦਾਂ ਵੀ ਅੰਮ੍ਰਿਤਧਾਰੀ ਆ।
ਹਾਂਜੀ।
ਹੈਂ, ਤੇ ਨਾਲੇ ਬਹਿਣ ਖਲੋਣ ਦਾ ਸਾਰਾ ਪਤਾ ਉਹਨੂੰ।
ਨਹੀਂ ਨਹੀਂ, ਸਾਰਾ ਪਤਾ ਆ।
ਤੇ ਮੈਂ ਨਾ ਗੱਲ ਕਰਨੀ ਸੀ ਤੇਰੇ ਨਾਲ ਵੀ ਉਹਦਾ ਮੈਂ ਰਿਸ਼ਤਾ ਨਾ ਕਰਾ ਦਾਂ।
ਹਾਂਜੀ। ਰਿਸ਼ਤਾ?
ਆਹੋ, ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ ਹੈ ਪਹਿਲਾਂ ਵੀ ਚੱਲ ਇਹ ਆ ਵੀ ਮੁੰਡਾ ਵੀ ਚੰਗਾ ਵਾ।
ਨਹੀਂ ਨਹੀਂ, ਕੁੜੀ ਤੁਹਾਡੀ ਤੱਕ ਵਿੱਚ ਹੈਗੀ ਆ ਕੋਈ?
ਉਹ ਕੁੜੀ ਤੇ ਫਿਰ ਲੱਭ ਹੀ ਜਾਊਗੀ, ਜਦੋਂ ਸਿਰ ਚੁੱਕਣਾ ਵਾ ਕੰਮ ਤੇ ਫਿਰ ਕੁੜੀ ਵੀ ਲੱਭ ਲਾਂਗੇ।
ਹਾਂਜੀ।
ਤੇ ਬਾਕੀ ਇਹ ਆ, ਮੈਨੂੰ ਇਹ ਗੱਲ ਦੀ ਟੈਨਸ਼ਨ ਵਾ ਵੀ ਉਹ ਹੁਣ ਸੌਖੇ ਘਰੋਂ ਆ ਤੇ ਸਾਡਾ ਘਰ ਬਾਹਰ ਵੀ ਉਦਾਂ ਦਾ, ਸਾਡੀ ਗੱਲ ਮੰਨ ਜਾਣਗੇ ਉਹ?
ਉਹ ਨਹੀਂ ਨਹੀਂ, ਕੋਈ ਨਹੀਂ, ਉਹਨਾਂ ਨੇ ਮੰਨ ਜਾਣਾ ਵਾ।
ਹੂੰ।
ਪਰ ਮੇਰੀ ਇੱਕ ਗੱਲ ਸੁਣੋ ਧਿਆਨ ਨਾਲ, ਜੇ ਤਾਂ ਤੁਸੀਂ ਜ਼ਿੰਮੇਵਾਰੀ ਪੂਰੀ ਚੁੱਕਣੀ ਆ ਨਾ, ਤੇ ਇਹ ਆ ਵੀ ਕੁੜੀ ਸਾਨੂੰ ਉਹਨਾਂ ਨੂੰ ਚਾਹੀਦੀ ਬਿਲਕੁਲ ਸਾਊ, ਘਰ ਦਾ ਕੰਮਕਾਰ ਵਾਲੀ।
ਹੂੰ। ਆਹੋ। ਹੂੰ ਹੂੰ।
ਇਹ ਨਹੀਂ ਕਿ ਬਹੁਤੀ ਫਿਰਨ ਤੁਰਨ ਵਾਲੀ, ਕਦੀ ਚੁੱਕਿਆ ਪਰਸ ਤੇ ਐਨੂੰ ਚਲ ਗਈ ਤੇ ਚੁੱਕਿਆ ਪਰਸ ਤੇ ਸ਼ਹਿਰ ਨੂੰ ਚਲ ਗਈ।
ਨਹੀਂ ਨਹੀਂ।
ਇਦਾਂ ਦੀ ਕੁੜੀ ਨੀ ਉਹਨਾਂ ਨੂੰ ਵਾਰਾ ਖਾਣੀ, ਕਿਉਂਕਿ ਉਹ ਵੀ ਵਿਚਾਰੀ ਹੁਣ ਬਜ਼ੁਰਗ ਹੋਏ ਆ ਬੀਜੀ ਵੀ, ਤੇ ਉਹਨਾਂ ਨੂੰ ਵੀ ਤੇ ਆਸਰਾ ਉਹਦਾ ਹੀ ਹੋਣਾ ਵਾ।
ਹੂੰ ਹੂੰ। ਨਹੀਂ, ਉਦਾਂ ਕੀਤੀ ਸੀ ਉਹਨਾਂ ਮੈਂ ਗੱਲ ਤੇ ਗਾੜੀਓਂ ਹੱਸਦਾ ਸੀ।
ਨਾ
ਮੈਂ ਵੀ ਕੋਈ ਗੱਲ ਨਹੀਂ, ਤੇਰੇ ਵਿਚੋਲੇ ਬਣਨੇ ਆ ਅਸੀਂ।
ਬੀਜੀ ਵੀ ਮੇਰੇ ਨਾਲ ਕਰਦੀ ਸੀ ਗੱਲ। ਉਹ ਵੀ ਡੇ ਸੀ ਏਦਾਂ ਗੱਲਾਂ ਗੱਲਾਂ 'ਚ ਹੀ।
ਅੱਛਾ।
ਆਖਣ ਦੇ ਸੀ ਕਿ ਕਿਤੇ ਬਣ ਵਿਚੋਲਣ ਤੇ ਕਰਾ ਕੇ ਦੇ ਰਿਸ਼ਤਾ।
ਹੂੰ ਹੂੰ ਅੱਛਾ।
ਤੇ ਚੱਲ ਆ ਵੀ ਚੰਗਾ ਹੋਇਆ ਤੁਸੀਂ ਆਪ ਹੀ ਗੱਲ ਛੇੜ ਲਈ ਆ।
ਨਹੀਂ, ਮੈਂ ਕੀਤੀ ਸੀ ਜੋਬਨ ਨਾਲ ਤੇ ਗਾੜੀਓਂ ਹੱਸਦਾ ਸੀ।
ਹਾਂ।
ਤੇ ਕਹਿੰਦਾ ਕੋਈ ਗੱਲ ਨਹੀਂ ਭਾਜੀ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਅੱਛਾ ਅੱਛਾ।
ਤਾਂ ਤੇਰੇ ਨਾਲ ਗੱਲ ਕੀਤੀ ਆ ਵੀ ਚੱਲ ਇਹ ਫੋਨ ਆਊਗਾ ਨਾ ਉਹਦਾ ਤੇ ਮਾੜੀ ਜਿਹੀ ਉਦਾਂ ਗੱਲ ਛੇੜਦੀ ਉਹਨਾਂ।
ਉਹ ਬੀਜੀ ਤੇ ਵਿਚਾਰੇ ਕਾਹਲੇ ਪਏ ਆ, ਉਹਨਾਂ ਨੂੰ ਇਹੋ ਹੀ ਆ ਕਿ ਮੇਰੇ ਜਿੰਦਿਆਂ ਜੀ ਕਿਤੇ ਵਿਚਾਰੇ ਦਾ ਵਿਆਹ ਹੋ ਜੇ, ਕਿਤੇ ਮੈਂ ਵੀ ਕੁਛ ਵੇਖ ਲੂੰਗੀ।
ਭਾਜੀ ਤੇਰਾ ਏਦਾਂ ਕਹਿਣ ਡਿਆ ਸੀ। ਨਹੀਂ, ਮੈਂ ਕਿਹਾ ਸੀ ਉਹਨੂੰ, ਮੈਂ ਵੀ ਚੱਲ
ਮਗਰੋਂ ਕੀ ਪਤਾ ਵਿਚਾਰੀ ਦੇ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ।
ਕਿੰਨਾ ਕੁ ਚਿਰ ਵਿਚਾਰੀ ਨੇ ਪਕਾ ਪਕਾ ਦੇਣੀ ਆ ਉਹਨੂੰ ਵਿਚਾਰੀ ਨੂੰ, ਹੁਣ ਸੁੱਖ ਵੇਖਣ ਦੇ।
ਉਹੀ ਵੀ ਜਿੰਦਿਆਂ ਹੀ ਹੁੰਦਾ ਵਾ ਵੀ ਚੱਲ ਸਾਰਾ ਕੁਝ ਵੇਖ ਜੂਗੀ ਜਿੱਥੇ ਹੁਣ ਇੰਨਾ ਕੁਝ ਕੀਤਾ ਆ।
ਹੂੰ ਹੂੰ
ਤੇ ਬਸ ਇਹ ਆ ਵੀ ਕੁੜੀ ਚੰਗੀ ਹੋਵੇ ਤੇ ਕੰਮਕਾਰ ਵਾਲੀ ਹੋਵੇ, ਹੋਰਾਂ ਨੂੰ ਕੁਛ ਦੇਣ ਲੈਣ ਦੀ ਨਹੀਂ ਕੋਈ ਭੁੱਖ ਹੈਗੀ।
ਹੂੰ ਹੂੰ
ਤੇ ਨਾਲੇ ਤੁਹਾਨੂੰ ਪਤਾ ਘਰ ਵੀ ਕਿੰਨਾ ਵਧੀਆ ਬਣਿਆ, ਕਾਰੋਬਾਰ ਵਧੀਆ ਵਾ।
ਨਹੀਂ, ਸਾਰਾ ਕੰਮ ਹੀ ਵਧੀਆ ਵਾ, ਮੈਂ ਤਾਂ ਹੀ ਕਿਹਾ ਨਾ ਤੈਨੂੰ।
ਹਾਂਜੀ। ਤੇ ਦੇਣ ਲੈਣ ਦਾ ਨਹੀਂ ਉਹਨਾਂ ਨੇ ਕੋਈ ਵੀ ਕਰਨਾ ਹੈਗਾ ਲਾਲਚ, ਬਸ ਕੁੜੀ ਚੰਗੀ ਹੋਵੇ।
ਬਾਕੀ ਇਹ ਆ, ਮਾੜਾ ਜਿਹਾ ਤੂੰ ਪੁੱਛ ਲਈ ਨਾ ਉਹਨੂੰ ਫੋਨ ਤੇ ਵੀ ਕੀ ਕਹਿੰਦਾ ਵਾ।
ਹਾਂਜੀ। ਕੋਈ ਨਹੀਂ, ਜੇ ਤੁਸੀਂ ਹੁਣ ਗੱਲ ਛੇੜੀ ਆ ਤੇ ਹੁਣ ਕਿਸੇ ਪਾਸੇ ਲਾਵਾਂਗੇ ਹੀ।
ਆਹ ਤੇ ਤੂੰ ਮੈਨੂੰ ਦੱਸੀ ਫਿਰ, ਤੇ ਫਿਰ ਮੈਂ ਮਾਰਨਾ ਵਾ ਤੱਕ ਕਿਤੇ।
ਚਲੋ ਠੀਕ ਆ।
ਆਹੋ।
ਕੋਈ ਨਹੀਂ, ਮੈਂ ਕਰ ਲੈਣੀ ਸਲਾਹ ਅੱਜ ਹੀ।
ਆਹੋ, ਤੇ ਚੱਲੀਏ ਫਿਰ ਆਪਾਂ।
ਚਲੋ ਆ ਜਾਓ ਫਿਰ।
ਆਹ।